Singh Aulakh ਹੋਣਾ ਬੜੀ ਸੋਹਣੀ ਕਵਿਤਾ ਲਿਖੀ ਹੈ, ਪਿਆਰ ਸਤਿਕਾਰ ਨਾਲ ਸੁਣੀਏ। ਦਾਤਾ ਇਹ ਅਰਦਾਸ ਪ੍ਰਵਾਨ ਕਰੇ, ਸਾਨੂੰ ਸਾਰਿਆਂ ਨੂੰ ਹੀ ਨਨਕਾਣਾ ਸਾਹਿਬ ਦੇ ਦਰਸ਼ਨ ਨਸੀਬ ਹੋਣ।
ਹਰ ਪਲ ਦਿਲ ਮੇਰਾ ਇਹੋ ਚਾਵੇ ਜੀ, ਰੱਬ ਘੜੀ ਏ ਸੁਲੱਖਣੀ ਲੈ ਆਵੇ ਜੀ।
ਉਹ ਗੋਰੇ ਧਾਮਾਂ ਦੇ ਮੈਂ ਦਰਸ਼ਨ ਪਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਹਰ ਪਲ ਦਿਲ ਮੇਰਾ ਇਹੋ ਚਾਵੇ ਜੀ, ਰੱਬ ਘੜੀ ਏ ਸੁਲੱਖਣੀ ਜੇ ਲੈ ਆਵੇ ਜੀ।
ਉਹ ਗੋਰੇ ਧਾਮਾਂ ਦੇ ਮੈਂ ਦਰਸ਼ਨ ਪਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਜਿੱਥੇ ਗੁਰੂ ਨਾਨਕ ਅਵਤਾਰ ਧਾਰਿਆ, ਇੱਕ ਨਹੀਂ ਲੱਖਾਂ ਪਾਪੀਆਂ ਨੂੰ ਤਾਰਿਆ।
ਉਹ ਧੂੜੀ ਨਨਕਾਣੇ ਦੀ ਮੱਥੇ ਨੂੰ ਲਾਵਾਂ ਜੀ, ਵਿਛੜੇ ਜੋ ਗੋਰੇ ਧਾਮ ਵੇਖ ਆਵਾਂ ਜੀ।
ਜਿੱਥੇ ਬਾਬੇ ਨਾਨਕ ਜੀ ਮੱਝਾਂ ਚਾਰੀਆਂ, ਉਜੜੀਆਂ ਹੋਈਆਂ ਹਰੀਆਂ ਕਿਆਰੀਆਂ।
ਕਿਆਰਾ ਸਾਹਿਬ ਜਾ ਕੇ ਸੀਸ ਨੂੰ ਝੁਕਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਜਿਨੇ ਕੀਤਾ ਸਾਰੀ ਉਮਰ ਸਤਕਾਰ ਜੀ, ਅੱਖਾਂ ਨਾਲ ਵੇਖਿਆ ਰਾਏ ਬੁਲਾਰ ਸੀ।
ਉਹ ਕੀਤੀਆਂ ਬਾਬੇ ਦੇ ਸਿਰ ਛੱਪਾਂ ਛਾਵਾਂ ਜੀ, ਵਿਛੜੇ ਜੋ ਗੋਰੇ ਧਾਮ ਵੇਖ ਆਵਾਂ ਜੀ।
ਓ ਗੁਰਾਂ ਭਾਈ ਲਾਲੋ ਨੂੰ ਸੀ ਸਤਕਾਰਿਆ, ਗੁਰਾਂ ਭਾਈ ਲਾਲੋ ਨੂੰ ਸੀ ਸਤਕਾਰਿਆ, ਮਲਕ ਭਾਗੋ ਦਾ ਭੋਜਨ ਨਕਾਰਿਆ।
ਉਹ ਦਰਸ਼ਨ ਰੋੜੀ ਸਾਹਿਬ ਦੇ ਵੀ ਪਾਵਾਂ ਜੀ, ਵਿਛੜੇ ਜੋ ਗੋਰੇ ਧਾਮ ਵੇਖ ਆਵਾਂ ਜੀ।
ਪਾਣੀ ਵਲੀ ਕੋਲ ਪੀਣ ਮਰਦਾਨਾ ਘੱਲਿਆ, ਵਲੀ ਸੁੱਟਿਆ ਪਹਾੜ ਪੰਜਾ ਲਾ ਕੇ ਠੱਲਿਆ।
ਉਹ ਵੇਖ ਪੰਜੇ ਦੇ ਨਿਸ਼ਾਨ ਸ਼ੁਕਰੇ ਮਨਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਕਰਤਾਰਪੁਰ ਜਿਸ ਥਾਂ ਤੇ ਵਸਾਇਆ ਏ, ਲਹਿਣੇ ਤਾਈਂ ਗੁਰੂ ਅੰਗਦ ਬਣਾਇਆ ਏ।
ਉਹ ਸ਼ਰਧਾ ਨਾਲ ਨਾਮ ਦਾ ਤੇ ਦਾ ਧਿਆਵਾਂ ਜੀ, ਵਿਛੜੇ ਜੋ ਗੋਰੇ ਧਾਮ ਵੇਖ ਆਵਾਂ ਜੀ।
ਸੋਨਾ ਮੰਡੀ ਜੋ ਲਾਹੌਰ ਵਾਲੀ ਬਣੀ ਖਾਸ ਜੀ, ਉਥੇ ਲਿਆ ਸੀ ਜਨਮ ਗੁਰੂ ਰਾਮਦਾਸ ਜੀ।
ਓ ਕਰਾਂ ਦਰਸ਼ਨ ਉੱਥੇ ਜਾ ਕੇ, ਕਰਾਂ ਦਰਸ਼ਨ ਉੱਥੇ ਜਾ ਕੇ ਦਿਲੋਂ ਚਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਗੁਰੂ ਪੰਜਵੇਂ ਨੇ ਆਸਣ ਤਵੀ ਤੇ ਲਾ ਲਿਆ, ਡੋਲੇ ਧਰਮੋਂ ਨਾ ਪਾਪੀਆਂ ਨੇ ਜ਼ੋਰ ਲਾ ਲਿਆ।
ਉੱਥੇ ਠੰਡਾ ਮਿੱਠਾ ਜਲ ਜਾ ਕੇ ਛਕਾਵਾਂ ਜੀ, ਵਿਛੋੜੇ ਜੋ ਗੁਰ ਧਾਮ ਵੇਖ ਆਵਾਂ ਜੀ।
ਓ ਜਿੱਥੇ ਜਾ ਕੇ ਸਿੱਖ ਸਿਦਕ ਨਿਭਾਉਂਦੇ ਰਹੇ, ਜਿੱਥੇ ਜਾ ਕੇ ਸਿੱਖ ਸਿਦਕ ਨਿਭਾਉਂਦੇ ਰਹੇ, ਚੜ ਚੜਖੜੀ ਦੇ ਉੱਤੇ ਜ਼ਾਲਮ ਉਡਾਉਂਦੇ ਰਹੇ।
ਉਹ ਕਰਾਂ ਸਿੱਜਦਾ ਨੇ ਖਾਸ ਚੌਂਕ ਜਦੋਂ ਜਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਮੀਰ ਮੰਨੂ ਵਾਲੀ ਜੇਲ੍ਹ ਜਿੱਥੇ ਮਾਵਾਂ ਭਰੀਆਂ, ਹੈ ਸੀ ਹੌਸਲੇ ਬੁਲੰਦ ਮਰਨੋਂ ਨਾ ਡਰੀਆਂ।
ਉਹ ਬੱਚੇ ਨੇਜਿਆਂ ਤੇ ਟੰਗੇ ਕਿਵੇਂ ਭੁੱਲ ਜਾਵਾਂ ਜੀ, ਵਿਛੋੜੇ ਜੋ ਗੁਰ ਧਾਮ ਵੇਖ ਆਵਾਂ ਜੀ।
ਓ ਜਿੱਥੇ ਰਾਜਾ ਰਣਜੀਤ ਰਿਹਾ ਰਾਜ ਕਰਦਾ, ਜਿੱਥੇ ਰਾਜਾ ਰਣਜੀਤ ਰਿਹਾ ਰਾਜ ਕਰਦਾ, ਢਿੱਡ ਭੁੱਖਿਆਂ ਗਰੀਬਾਂ ਦਾ ਰਿਹਾ ਸੀ ਭਰਦਾ।
ਉਹ ਰਾਜ ਖਾਲਸੇ ਦਾ ਕੈਸਾ ਸਭ ਨੂੰ ਸੁਣਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਉਦੋਂ ਗਈ ਵਿਛੋੜਿਆਂ ਦੀ ਲੀਕ ਵਾਹੀ ਸੀ, ਸਨ ਚੰਦਰੀਏ ਜਦੋਂ ਸੰਤਾਲੀ ਆਈ ਸੀ।
ਉਹ ਗਾਥਾ ਦਰਦਾਂ ਦੀ ਪਾੜੇ ਅਥਰੂ ਵਹਾਵਾਂ ਜੀ, ਵਿਛੋੜੇ ਜੋ ਗੁਰ ਧਾਮ ਵੇਖ ਆਵਾਂ ਜੀ।
ਆ ਗੁਰਦੀਪ ਸਿੰਘਾ ਖੁੱਲ ਜਾਵੇ ਜੇ ਬਾਰਡਰ, ਗੁਰਦੀਪ ਸਿੰਘਾ ਖੁੱਲ ਜਾਵੇ ਜੇ ਬਾਰਡਰ, ਲੈਣੇ ਸਰਕਾਰਾਂ ਤੋਂ ਨਾ ਪੈਣ ਆਰਡਰ।
ਉਹ ਸਿੱਧਾ ਟਾਂਗੇ ਉੱਤੇ ਬੈਠ ਲਾਹੌਰ ਨੂੰ ਮੈਂ ਜਾਵਾਂ ਜੀ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ।
ਇਹ ਸੀ ਅਰਜ ਏਤੀ ਅਰਜੋਈ, ਲਹਿੰਦਾ ਪੰਜਾਬ ਸਾਰਾ ਵੇਖ ਆਵਾਂ ਜੀ। ਲਾਹੌਰ ਦੀ।